ਲੜਾਈ ਉਸ ਵੇਲੇ ਵੀ ਜ਼ੁਲਮ ਦੇ ਖਿਲਾਫ ਸੀ, ਲੜਾਈ ਅੱਜ ਵੀ ਜ਼ੁਲਮ ਦੇ ਖਿਲਾਫ ਹੀ ਚੱਲੀ ਜਾਂਦੀ ਹੈ, ਕਿਉਂਕਿ ਜਿਹੜੇ ਜ਼ਾਲਮ ਨੇ ਉਹਨਾਂ ਨੂੰ ਐਂ ਲੱਗਦਾ ਕਿ ਕੋਈ ਗੱਲ ਨਹੀਂ, 5 ਕੁ ਸਾਲਾਂ ਵਾਸਤੇ ਸਾਨੂੰ ਲੋਕਾਂ ਨੇ ਇੱਧਰ ਉੱਧਰ ਕੀਤਾ, ਬਾਅਦ ਚ ਲੋਕ ਭੁੱਲ ਜਾਣਗੇ, ਯਾਦਦਾਸ਼ਤ ਕਮਜ਼ੋਰ ਹੈ ਲੋਕਾਂ ਦੀ, ਅਸੀਂ ਫੇਰ ਆ ਜਾਂਗੇ। ਇਸ ਕਰਕੇ ਉਹਦੀਆਂ ਵਾਰੀਆਂ ਉਡੀਕੀ ਜਾਂਦੇ ਆ, ਸਾਡੀ ਵਾਰੀ ਆਊਗੀ। ਵਾਰੀ ਕਾਹਦੀ? ਵਾਰੀ ਸੇਵਾ ਦੀ ਤਾਂ ਵਾਰੀ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਵਾਰੀ ਲੁੱਟਣ ਦੀ, ਵੀ ਸਾਡੀ ਲੁੱਟਣ ਦੀ ਵਾਰੀ ਆਊਗੀ। ਦੇਖ ਲਓ ਤੁਸੀਂ ਕਿਵੇਂ ਤੜਫੇ ਪਏ ਨੇ ਵਾਰੀਆਂ ਵਾਸਤੇ ਵੀ ਵਾਰੀ ਆਊਗੀ। ਤੁਸੀਂ ਸੁਣੇ ਹੋਣੇ ਕਿੱਲ ਕਿੱਲ ਕੇ ਬੋਲਣ ਲੱਗ ਗਏ ਵੀ ਉਹ ਝਾੜੂ ਨੂੰ ਪਤਾ ਨਹੀਂ ਕਿੱਥੇ ਸਿੱਟ ਦੋ, ਚੁੱਲ੍ਹੇ ਸਿੱਟ ਦੋ, 150 ਰੁਪਏ ਦਾ ਆਉਂਦਾ ਇੱਕ, ਕਿਉਂ ਨੁਕਸਾਨ ਕਰਾਓਗੇ ਲੋਕਾਂ ਦਾ ਯਾਰ। ਉਹ ਤੋਂ ਬਾਅਦ ਝਾੜੂ, ਇਹ ਜਿਹੜਾ ਸਾਡੇ ਵਾਲਾ ਝਾੜੂ ਹੈ ਨਾ, ਇਹ ਰਾਜਨੀਤਿਕ ਗੰਦਗੀ ਸਾਫ਼ ਕਰਦਾ ਹੈ। ਲੋਕਾਂ ਵਾਲਾ ਝਾੜੂ ਤਾਂ ਉਹਨਾਂ ਦਾ ਵਿਹੜਾ ਸਾਫ਼ ਕਰਦਾ, ਉਹਨਾਂ ਦਾ ਘਰ ਸਾਫ਼ ਕਰਦਾ, ਮਕਾਨ ਸਾਫ਼ ਕਰਦਾ, ਦੁਕਾਨ ਸਾਫ਼ ਕਰਦਾ। ਇਹ aam aadmi party ਵਾਲਾ ਝਾੜੂ ਇਹ ਰਾਜਨੀਤਿਕ ਗੰਦਗੀ ਸਾਫ਼ ਕਰਦਾ ਹੈ। ਹੁਣ ਤੁਸੀਂ ਦੇਖ ਲਓ ਸਾਰੇ ਇਕੱਠੇ ਹੋਏ ਹੋਏ ਆ, ਇੱਕੋ ਗੱਲ ਤੇ ਲੱਗੇ ਆ, ਮੈਨੂੰ ਗਾਲਾਂ ਕੱਢਣ ਲੱਗੇ ਹੋਏ ਆ ਬਸ। ਉਸ ਚੱਕਰ 'ਚ ਪਹਾੜੇ ਵੀ ਭੁੱਲ ਗਏ, ਉਸ ਚੱਕਰ 'ਚ ਪਤਾ ਹੀ ਨਹੀਂ ਕੀ ਕੀ ਬੋਲੀ ਜਾਂਦੇ ਆ। ਬਸ ਉਹਨਾਂ ਦੇ 24 ਘੰਟੇ ਦਿਮਾਗ 'ਚ ਇਹ ਹੈ ਵੀ ਇਹ ਯਾਰ ਕਿੱਥੋਂ ਆ ਗਏ, ਆਮ ਘਰਾਂ ਦੇ ਮੁੰਡੇ, ਆਮ ਘਰਾਂ ਦੇ ਧੀਆਂ ਪੁੱਤ ਕਿੱਥੋਂ ਆ ਗਏ, ਕਿਉਂ ਆ ਗਏ, ਸਾਡੀ ਵਾਰੀ ਕਿਉਂ ਨਹੀਂ ਆਈ। ਇਹ ਵਾਰੀਆਂ ਉਡੀਕੀ ਜਾਂਦੇ ਆ। ਵੀਰੋ, ਵਾਰੀਆਂ ਜਿਹੜੀਆਂ ਨੇ ਨਾ, ਉਹਨਾਂ ਦੀ ਬੜੀ ਮਹੱਤਤਾ ਹੈ। ਇੱਕ ਮੈਂ ਤੁਹਾਨੂੰ ਗੱਲ ਸੁਣਾਉਣਾ। ਇੱਕ ਰਾਜਾ ਸੀ, ਉਹ ਰਾਜਾ ਆਪਣੇ ਵਜ਼ੀਰਾਂ ਨੂੰ, ਆਪਣੇ ਸਲਾਹਕਾਰਾਂ ਨੂੰ ਬੁਲਾ ਕੇ ਕਹਿੰਦਾ, ਲੋਕ ਮੈਨੂੰ ਪਿਆਰ ਕਿਵੇਂ ਕਰਨਗੇ, ਮੈਂ ਰਾਜਾ ਉਹਨਾਂ ਦਾ, ਪਰ ਮੈਨੂੰ ਓਨਾ ਪਿਆਰ ਨਹੀਂ ਕਰਦੇ, ਮੇਰੀ ਬੱਲੇ ਬੱਲੇ ਨਹੀਂ ਕਰਦੇ, ਜਿੱਧਰ ਦੀ ਮੈਂ ਜਾਨਾ ਮੈਨੂੰ ਸਲਾਮਾਂ ਨਹੀਂ ਹੁੰਦੀਆਂ, ਕੀ ਕਰ ਸਕਦਾ ਮੈਂ? ਉਹ ਵਜ਼ੀਰਾਂ ਨੇ, ਸਲਾਹਕਾਰਾਂ ਨੇ ਸਲਾਹ ਦੇਤੀ, ਕਹਿੰਦੇ ਜੀ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਖੋਲ ਦਿਓ, ਲੋਕ ਬੱਲੇ ਬੱਲੇ ਕਰ ਦੇਣਗੇ ਵੀ ਕਮਾਲ ਹੋ ਗਈ ਜੀ। ਕਹਿੰਦਾ ਅੱਛਾ ਠੀਕ ਹੈ ਗੱਲ। ਉਹਨੇ ਅਨਾਉਂਸਮੈਂਟ ਕਰਾਤੀ ਵੀ ਕੱਲ ਨੂੰ ਰਾਜਾ ਸਾਹਿਬ ਜਿਹੜੇ ਨੇ ਉਹ ਆਪ ਖਜ਼ਾਨੇ ਤੇ ਮੂਹਰੇ ਖੜ ਕੇ ਖਜ਼ਾਨਾ ਲੋਕਾਂ ਵੱਲ ਖੋਲਣਗੇ, ਹੀਰੇ ਜਵਾਹਰਾਤ ਮੋਤੀ ਸੋਨਾ ਲੋਕਾਂ ਨੂੰ ਦੇਣਗੇ। ਲੋਕਾਂ ਦੀਆਂ ਲਾਈਨਾਂ ਲੱਗ ਗਈਆਂ, ਉਹ ਰਾਜਾ ਵੰਡਣ ਲੱਗ ਗਿਆ।
ਹੀਰੇ ਜਵਾਹਰਾਤ, ਆਪਣਾ ਖਜ਼ਾਨਾ ਵੰਡਣ ਲੱਗ ਗਿਆ। ਇੱਕ ਫਕੀਰ ਬੰਦਾ ਵਿੱਚ ਆ ਗਿਆ, ਮਸਤ ਫਕੀਰ ਬੰਦਾ, ਰੱਬ ਦਾ ਬੰਦਾ, ਲਾਈਨ 'ਚ ਲੱਗਿਆ ਹੋਇਆ। ਘੰਟੇ ਕੁ ਬਾਅਦ ਉਹਦੀ ਵਾਰੀ ਆਈ ਤਾਂ ਉਹਨੇ ਦੇਖਿਆ ਸਾਈਡ ਤੇ ਇੱਕ ਬੰਦਾ ਖੜਾ ਸੀ, ਆਜਾ ਸੀ, ਤੁਰਿਆ ਨਹੀਂ ਜਾਂਦਾ ਸੀ, ਅਪਾਹਜ ਸੀ। ਉਹ ਕਹਿੰਦਾ, ਯਾਰ ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਇਹ ਤਾਂ ਲਾਈਨ ਹੀ 1.5 ਘੰਟੇ ਦੀ ਹੋਈ ਪਈ ਐ, ਤੇਰੀ ਤਾਂ ਵਾਰੀ ਨਹੀਂ ਆਉਣੀ ਯਾਰ ਇਸ ਹਿਸਾਬ ਨਾਲ। ਤੂੰ ਐਂ ਕਰ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਦੁਬਾਰੇ ਆ ਜਾਨਾ। ਉਹ ਆਪਣੀ ਵਾਰੀ ਉਹਨੂੰ ਦੇ ਕੇ ਆਪ ਫੇਰ ਪਿੱਛੇ ਲੱਗ ਗਿਆ ਲਾਈਨ ਦੇ। ਜਦੋਂ ਫੇਰ ਵਾਰੀ ਆਈ 1.5 ਘੰਟੇ ਬਾਅਦ, ਫੇਰ ਕੋਈ ਖੜਾ ਸੀ ਇੱਕ, ਕੋਈ ਅੱਖਾਂ ਤੋਂ ਅੰਨਾ ਬੰਦਾ ਸੀ। ਕਹਿੰਦਾ, ਯਾਰ ਤੈਨੂੰ ਤਾਂ ਦਿਖਦਾ ਵੀ ਨਹੀਂ, ਤੂੰ ਕਦੋਂ ਲਾਈਨ 'ਚ ਲੱਗੇਗਾ ਬਈ? ਲਾਈਨ ਹੀ ਬਹੁਤ ਲੰਬੀ ਹੋਈ ਜਾਂਦੀ ਹੈ, ਤੇਰੀ ਤਾਂ ਨਹੀਂ ਵਾਰੀ ਆਉਣੀ, ਤੂੰ ਆ ਜਾ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਪਿੱਛੇ ਲਾਈਨ 'ਚ ਦੁਬਾਰੇ ਲੱਗ ਜਾਂਦਾ, ਮੈਂ ਦੁਬਾਰੇ ਆ ਜਾਊਂਗਾ। ਦੋ ਵਾਰੀ, ਤਿੰਨ ਵਾਰੀ, ਪੰਜ ਸੱਤ ਵਾਰੀਆਂ ਜਦੋਂ ਦਿੱਤੀਆਂ, ਸਾਰੇ ਰਿਆਸਤ ਦੇ ਵਿੱਚ, ਸਾਰੇ ਸ਼ਹਿਰ 'ਚ ਰੌਲਾ ਪੈ ਗਿਆ, ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਫਕੀਰ ਦੀਆਂ ਗੱਲਾਂ ਚੱਲਣ। ਕਹਿੰਦੇ ਵੀ ਫਕੀਰ ਆ ਗਿਆ ਇੱਕ, ਤੜਕੇ ਦਾ ਆਪਣੀਆਂ ਵਾਰੀਆਂ ਹੀ ਵੰਡੀ ਜਾਂਦਾ ਓਏ, ਸਵੇਰ ਦਾ ਵਾਰੀਆਂ ਹੀ ਵੰਡੀ ਜਾਂਦਾ। ਕਹਿੰਦਾ ਜਦੋਂ ਨੇੜੇ ਜੇ ਆਉਂਦਾ, ਕਹਿੰਦਾ ਤੂੰ ਆ ਜਾ, ਮੈਂ ਫੇਰ ਆ ਜੂੰ। ਰਾਜੇ ਨੂੰ ਜਦੋਂ ਪਤਾ ਲੱਗਿਆ, ਉਹ ਕਹਿੰਦਾ ਯਾਰ ਖਜ਼ਾਨਾ ਮੈਂ ਵੰਡੀ ਜਾਂਦਾ ਤੇ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ, ਮੈਂ ਤਾਂ ਫੱਲੇ ਬੱਲੇ ਬੱਲੇ ਵਾਸਤੇ ਤਾਂ ਮੈਂ ਖਜ਼ਾਨਾ ਵੰਡਣ ਲੱਗਿਆ ਸੀ। ਜਦੋਂ ਫਿਰ ਪਿਛਲੇ ਜੇ ਪਹਿਰ ਫੇਰ ਵਾਰੀ ਆ ਗਈ ਉਹ ਫਕੀਰ ਦੀ, ਉਹਨੇ ਫੇਰ ਕਿਸੇ ਨੂੰ ਵਾਰੀ ਦੇਣੀ ਚਾਹੀ ਤਾਂ ਰਾਜੇ ਨੇ ਉਹਦੀ ਬਾਂਹ ਫੜ ਲਈ, ਕਹਿੰਦਾ ਫਕੀਰਾ ਗਲਤ ਕਰ ਰਿਹਾ ਤੂੰ। ਉਹ ਕਹਿੰਦਾ ਕੀ ਕਰ ਰਿਹਾ ਰਾਜਾ ਸਾਹਿਬ? ਕਹਿੰਦਾ ਮੈਂ ਸਵੇਰ ਦਾ ਦੇਖੀ ਜਾਂਦਾ, 15-20 ਵਾਰੀ ਹੋ ਗਿਆ ਹੁਣ ਤੱਕ ਇਹ, ਤੂੰ ਆਉਣਾ ਲਾਈਨ 'ਚ ਲੱਗਦਾ, ਜੋ ਤੇਰੀ ਵਾਰੀ ਆਉਂਦੇ ਕਿਸੇ ਹੋਰ ਨੂੰ ਦੇ ਕੇ ਆਪਣੀ ਵਾਰੀ ਫੇਰ ਲਾਈਨ 'ਚ ਲੱਗ ਜਾਂਦਾ, ਇਹ ਗਲਤ ਹੈ। ਤਾਂ ਫਕੀਰ ਕਹਿੰਦਾ ਰਾਜੇ ਨੂੰ, ਕਹਿੰਦਾ ਗਲਤ ਨਹੀਂ ਹੈਗਾ ਰਾਜਾ ਸਾਹਿਬ, ਆਪਣੇ ਦੋਨਾਂ 'ਚ ਕੋਈ ਫਰਕ ਹੈ ਨਹੀਂ। ਉਹ ਕਹਿੰਦਾ ਕਿਵੇਂ? ਕਹਿੰਦਾ ਜਿਹੜਾ ਜੋ ਕੁਝ ਤੇਰੇ ਕੋਲੇ ਹੈ ਉਹ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਹੈ ਉਹ ਮੈਂ ਵੰਡੀ ਜਾਂਦਾ। ਤੇਰੇ ਕੋਲੇ ਖਜ਼ਾਨਾ, ਮੇਰੇ ਕੋਲੇ ਵਾਰੀ ਹੈ, ਲੈ ਦੇਖਾਂਗੇ ਕੌਣ ਪਹਿਲਾਂ ਮੁੱਕੂਗਾ, ਲੈ ਦੇਖਾਂਗੇ ਕੌਣ ਪਹਿਲਾਂ। ਹੁਣ ਖਜ਼ਾਨਾ ਤਾਂ ਇੱਕ ਦਿਨ, 2 ਦਿਨ, 5 ਦਿਨ ਚ ਮੁੱਕ ਜੂ, ਵਾਰੀਆਂ ਦਾ ਕੀ ਹੈ, ਉਹ ਤਾਂ 2 ਮਹੀਨੇ ਦੇਈ ਜਾਊ ਵਾਰੀਆਂ ਤਾਂ। ਉਹ ਰਾਜਾ ਪੈਰੀਂ ਪੈ ਗਿਆ। ਫਿਰ ਉਹਨੇ ਉਹਨੂੰ ਚੱਕਿਆ ਤਾਂ ਹਾਂ, ਰਾਜੇ ਨੂੰ ਕਹਿੰਦਾ ਓਏ ਖਜ਼ਾਨਿਆਂ ਨਾਲ ਜਾਂ ਪੈਸਿਆਂ ਨਾਲ ਨਹੀਂ ਓਏ ਵਾਰੀਆਂ ਆਉਂਦੀਆਂ, ਓਏ ਬੱਲੇ ਬੱਲੇ ਜਿਹੜੀ ਹੁੰਦੀ ਆ ਆਪਦੀਆਂ ਵਾਰੀਆਂ ਦੇਣ ਨਾਲ ਆਉਂਦੀ ਐ, ਲੋਕਾਂ ਦੇ ਹੱਕ 'ਚ ਖੜਨ ਨਾਲ ਆਉਂਦੀ ਐ, ਲੋਕਾਂ ਨੂੰ ਆਪਦੀ ਥਾਂ ਤੇ ਖੜਾਉਣ ਨਾਲ ਵਾਰੀ ਜਿਹੜੀ ਬੱਲੇ ਬੱਲੇ ਹੁੰਦੀ ਐ। ਇਹ ਵਾਰੀਆਂ ਭਾਲਦੇ ਦੂਜੀਆਂ ਵੀ ਸਾਡੀ ਆਊਗੀ। ਸੋ ਵੀਰੋ, ਅੱਜ ਦਾ ਥੋੜਾ ਜਿਹੜਾ ਇਕੱਠ ਹੈ, ਇਹ ਪਿਆਰ ਹੈ ਅਸਲ 'ਚ, ਜਿਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ।
ਸਵੇਰ ਦੇ ਚੱਲੇ ਹੋਵੋਗੇ, ਕਿੰਨੇ ਦਿਨਾਂ ਦਾ ਪ੍ਰੋਗਰਾਮ ਬਣਾਉਂਦੇ ਹੋਵੋਗੇ, ਦੋ ਤਿੰਨ ਦਿਨ ਪਹਿਲਾਂ ਕੰਮ ਕਰਕੇ ਘਰ ਦੇ ਵੀ ਉੱਥੇ ਜਾਣਾ ਮੁਕਤਸਰ, ਨਾਲੇ ਮੱਥਾ ਟੇਕਾਂਗੇ, ਨਾਲੇ ਗੁਰੂਆਂ ਦਾ ਆਸ਼ੀਰਵਾਦ ਲਵਾਂਗੇ, ਨਾਲੇ ਜਾ ਕੇ ਆਵਾਂਗੇ ਭਾਈ, ਰੈਲੀ 'ਚ ਵੀ ਜਾਵਾਂਗੇ। ਕਈ ਦਿਨਾਂ ਦਾ ਪ੍ਰੋਗਰਾਮ ਬਣਾਇਆ ਹੋਣਾ। ਇਹ ਇੰਨਾ ਟਾਈਮ ਕਿੱਥੇ ਅੱਜ ਕੱਲ੍ਹ ਕਿਸੇ ਕੋਲੇ ਆਪਦੇ ਘਰਦਿਆਂ ਵਾਸਤੇ ਸੋਚਣ ਵਾਸਤੇ ਟਾਈਮ ਹੈ ਨਹੀਂ। ਸੋ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਹੈ ਵੀਰੋ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਔਰ ਤੁਸੀਂ ਉਹ ਬੰਦੇ ਹੋ ਜਿਹੜੇ ਦੇਸ਼ ਭਗਤ ਬੰਦੇ ਹੋ, ਜਿਹੜੇ ਆਪਣੇ ਪਰਿਵਾਰ ਨੂੰ, ਆਪਣੇ ਪੰਜਾਬ ਨੂੰ ਪਿਆਰ ਕਰਨ ਵਾਲੇ ਬੰਦੇ ਹੋ ਕਿ ਯਾਰ ਆਪਣਾ ਪਿੰਡ ਕਿਵੇਂ ਤਰੱਕੀ ਕਰੂਗਾ, ਆਪਣਾ ਇਲਾਕਾ ਕਿਵੇਂ ਤਰੱਕੀ ਕਰੂਗਾ, ਆਪਣਾ ਪੰਜਾਬ ਕਿਵੇਂ ਤਰੱਕੀ ਕਰੂਗਾ। ਸੋ ਇਸ ਕਰਕੇ ਅੱਜ ਇੰਨਾ ਠਾਠਾ ਮਾਰਦਾ ਇਕੱਠ ਦੇਖ ਕੇ ਖੁਸ਼ੀ ਹੈ। ਨਹੀਂ ਤਾਂ ਅੱਜ ਰੈਲੀਆਂ ਹੋਰ ਪਾਰਟੀਆਂ ਦੀਆਂ ਵੀ ਨੇ, ਚਲੋ congress ਵਾਲੇ ਤਾਂ ਹੁੰਦੀ ਨਹੀਂ, ਉਹਨਾਂ ਤਾਂ ਆਪਸ ਦੇ ਵਿੱਚ ਹਜੇ ਗੱਲ ਨਹੀਂ ਬਣ ਰਹੀ। ਸੁਖਬੀਰ ਬਾਦਲ ਕੇ ਵਾਲੇ ਨਿਬੜ ਗਏ ਹੋਣਗੇ, ਉਹ ਤਾਂ ਆਪ ਹੀ ਕਹਿਤਾ ਸੀ ਉਹਨੇ, ਕਹਿੰਦਾ ਵੀ ਬੋਲਣ ਵਾਲੇ ਤਾਂ ਆਪਣੇ ਸਾਰੇ ਚਲੇ ਗਏ, ਮੈਂ ਤਾਂ ਇਕੱਲਾ ਹੀ ਆ, ਪਤਾ ਛੇਤੀ ਹੋਈ ਨਿਬੇੜ ਲਾਂਗੇ। 12:30 1 ਵਜੇ ਤੱਕ ਕਹਿੰਦਾ ਨਿਬੜ ਜੂ ਕੰਮ, ਉਹ ਤਾਂ ਚਲੇ ਗਏ ਹੋਣੇ ਘਰੇ। ਔਰ ਅੱਧਿਆਂ ਤੋਂ ਵੱਧ ਸ਼ਰਤ ਲਾ ਲਓ, ਅੱਧਿਆਂ ਤੋਂ ਵੱਧ ਸੁਖਬੀਰ ਬਾਦਲ ਵਾਲੀਆਂ ਬੱਸਾਂ ਜਿਹੜੇ ਆਏ ਨੇ ਇੱਥੇ ਬੈਠੇ ਨੇ। ਆ ਜਿਹੜੇ ਤਾੜੀਆਂ ਮਾਰਦੇ ਨੇ ਉਹੀ ਨੇ ਇਹ। ਮੈਂ ਜਾਣਦਾ, ਮੈਂ ਸਭ ਜਾਣਦਾ ਨਾ। ਬਸ ਠੀਕ ਆ, ਬਸ ਠੀਕ ਆ, ਮੈਂ ਸਮਝ ਗਿਆ, ਮੈਂ ਠੀਕ ਆ ਬਸ। ਹਾਂ, ਖੜੇ ਹੋਣ ਦੀ ਲੋੜ ਨਹੀਂ, ਬਸ ਸਮਝ ਗਿਆ ਮੈਂ। ਉਹ ਪਿੱਟੀ ਗਿਆ ਉਹ ਪਿਛਲੇ 20 ਦਿਨ ਤੋਂ, ਓਏ ਬੱਸ ਵਾਲੇ ਇੱਧਰ ਹੀ ਆ ਜਾਓ, ਓਏ ਉੱਧਰ ਉੱਧਰ ਨਾ ਲੰਘ ਜਾਓ ਓਏ। ਉਹ ਮੈਂ ਕਿਹਾ ਜਿੰਨਾ ਮਰਜ਼ੀ ਕਹਿ ਲਾ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ, ਪਾਣੀ ਤਾਂ ਉੱਧਰ ਹੀ ਜਾਂਦਾ ਜਿੱਧਰ ਨੂੰ ਜਾਣਾ ਪੈ ਜੇ ਬਸ। ਸੋ ਇਹ ਐਂ ਧੱਕੇ ਨਹੀਂ ਚੱਲਦੇ ਹੁੰਦੇ ਜੀ, ਇਹ ਐਂ ਦਰਿਆਵਾਂ ਨੂੰ ਨੱਕਿਆਂ ਨਾਲ ਮੋੜਿਆ ਨਹੀਂ ਜਾ ਸਕਦਾ। ਇਹ ਤੁਹਾਡੇ ਪਿਆਰ ਦਾ ਦਰਿਆ ਹੈ ਜੀ, ਜਿਹਦੇ ਕਰਕੇ ਅਸੀਂ ਤੁਰੇ ਫਿਰਦੇ ਹਾਂ। ਬੜੇ ਇਲਜ਼ਾਮ ਲਾਉਂਦੇ ਆ ਜੀ, ਬੜਾ ਕੁਝ ਕੱਢ ਕੇ ਲਿਆਉਂਦੇ ਆ ਜੀ, ਵੀ ਕੋਈ ਮਿਲ ਜੇ ਕੋਈ ਇਹੋ ਜਿਹੀ ਚੀਜ਼ ਵੀ bhagwant mann ਨੂੰ ਬਦਨਾਮ ਕਰ ਦਈਏ। ਜਦੋਂ ਅਸੀਂ ਕੀਤਾ ਹੀ ਨਹੀਂ ਕੁਝ ਗਲਤ ਜੀ। ਜੇ ਪੈਸੇ ਕਮਾਉਣੇ ਹੁੰਦੇ ਜੀ ਕਲਾਕਾਰੀ ਚੋਂ ਕਮਾ ਲੈਂਦੇ, ਬੜੇ ਵਧੀਆ ਕਲਾਕਾਰੀ ਚੋਂ ਬਣਦੇ। ਸਾਰੇ ਨਾਲ ਦੇ ਮੇਰੇ ਜਿਹੜੇ ਮੇਰੀ ਟੀਮ 'ਚ ਕੰਮ ਕਰਦੇ ਸਾਰੇ ਬੜੇ ਵਧੀਆ ਕਲਾਕਾਰ ਨੇ ਜੀ, ਅੱਜ ਵੀ ਫਿਲਮਾਂ 'ਚ ਆਉਂਦੇ ਆ, ਮੈਂ ਵੀ ਆਈ ਜਾਂਦਾ। ਬੰਬੇ ਦਿੱਲੀਆਂ ਤੋਂ ਟੀਵੀਆਂ ਤੋਂ ਪੈਸੇ ਕਮਾ ਲੈਂਦੇ ਜੀ। ਪੈਸਿਆਂ ਵਾਲਾ ਤਾਂ ਕੰਮ ਹੈ ਹੀ ਨਹੀਂ, ਉਹ ਤਾਂ ਕਾਟਾ ਮਾਰਿਆ ਹੋਇਆ ਜੀ। ਹਾਂ, ਇੱਕ ਗੱਲ ਉਹ ਹੈਗੇ ਆ ਕਿ ਪੰਜਾਬ ਦੇ ਹੱਕ 'ਚ ਖੜਨ ਦਾ ਜੋ ਚਾਅ ਹੈ, ਜੋ ਪੰਜਾਬ ਦੇ ਹੱਕ 'ਚ ਖੜ ਕੇ ਫਿਰ ਸਕੂਨ ਮਿਲਦਾ ਹੈ, ਉਹਦਾ ਕੋਈ ਮੁੱਲ ਨਹੀਂ ਕਿਤੇ। ਇਸੇ ਕਰਕੇ ਬਸ ਇਹਨਾਂ ਨੂੰ ਇਹ ਵੀ ਇਹ ਕੌਣ ਆ ਗਏ ਯਾਰ, ਇਹ ਤਾਂ ਲੋਕਾਂ ਨੂੰ ਸਾਰਾ ਕੁਝ ਦੱਸੀ ਜਾਂਦੇ ਆ ਵੀ ਐਂ ਹੁੰਦਾ ਹੁੰਦਾ, ਐਂ ਹੁੰਦਾ ਹੁੰਦਾ, ਐਂ ਹੁੰਦਾ ਹੁੰਦਾ।
ਖੜੇ ਆ, ਜਾਣਾ ਹਰੇਕ ਨੇ ਦੁਨੀਆ ਤੋਂ, ਪਰ ਕੋਈ ਕੰਮ ਕਰ ਜੀਏ ਚਾਰ ਬੰਦੇ ਯਾਦ ਰੱਖ ਲੈਣਗੇ। ਨਹੀਂ ਤਾਂ ਇੱਥੇ ਬੜੇ ਆਏ ਆ ਜੀ, ਸਿਕੰਦਰ ਵਰਗੇ ਆਏ ਆ, ਖਾਲੀ ਹੱਥ ਗਏ ਆ, ਇਹ ਕਿਹੜਾ ਨਾਲ ਜਾਣੇ ਆ। ਉਹ ਇਹ ਆ ਵੀ ਚਾਰ ਬੰਦੇ ਯਾਦ ਰੱਖ ਲੈਂਦੇ, ਕੋਈ ਬੰਦਾ ਆਇਆ ਸੀ, ਉਹਦੇ ਕਾਨੂੰਨ ਕਰਕੇ ਜਾਂ ਉਹਦੀ ਸੋਚ ਕਰਕੇ ਜਾਂ ਉਹਦੇ ਪੈਨ ਚਲਾਉਣ ਕਰਕੇ ਆਹ ਇਲਾਕੇ 'ਚ ਆਹ ਕਲਿਆਣ ਹੋ ਗਿਆ, ਆਹ ਇਲਾਕੇ 'ਚ ਕੱਸੀਆਂ ਦਾ ਪਾਣੀ ਆ ਗਿਆ, ਆਹ ਇਲਾਕੇ 'ਚ ਯਾਰ ਨੌਕਰੀਆਂ ਮਿਲ ਗਈਆਂ, ਉਹਨਾਂ ਦੇ ਗਾਹਾਂ ਘਰ ਵਧੀਆ, ਗਾਹਾਂ ਕਬੀਲਦਾਰੀ ਤੁਰ ਪਈ। ਆਹੀ ਗੱਲਾਂ ਹੁੰਦੀਆਂ ਜੀ, ਹੋਰ ਕੀ ਹੈ। ਹੁਣ ਕੋਈ ਜਿਹੜਾ ਅਮੀਰ ਬੰਦਾ ਉਹ ਕਿਹੜਾ ਕੋਈ ਚਾਰ ਬੈੱਡਾਂ ਤੇ ਸੌਂਦਾ, ਸੌਣਾ ਤਾਂ ਉਨੀ ਕੁ ਜਗ੍ਹਾ ਤੇ ਹੀ ਹੈ। ਬਲਕਿ ਟੈਨਸ਼ਨਾਂ ਜ਼ਿਆਦਾ ਵੱਧ ਜਾਂਦੀਆਂ ਪੈਸੇ ਨਾਲ, ਫਿਰ ਡਾਕਟਰ ਤੋਂ ਇੰਨੀਆਂ ਲੱਪ ਗੋਲੀਆਂ ਦੀ ਖਾ ਕੇ ਸੌਂਦੇ ਆ। ਅਮੀਰਾਂ ਨੂੰ ਕਿਹੜਾ ਆਪਦੀ ਨੀਂਦ ਆਉਂਦੀ ਹੈ, ਫੇਰ ਨਹੀਂ ਆਉਂਦੀ, ਫਿਰ ਪਾਸੇ ਮਾਰਦੇ ਆ, ਫੇਰ ਡਾਕਟਰ ਆਉਂਦੇ ਆ ਅੱਧੀ ਰਾਤ ਨੂੰ। ਗਰੀਬ ਆਉਂਦਾ ਖੇਤੋਂ ਕੰਮ ਕਰਕੇ ਥੱਕਿਆ ਹੋਇਆ, ਉਹ ਕਹਿੰਦਾ ਰੋਟੀ ਫੜਾਓ ਸੌਂਈਏ, ਉਹਨੂੰ ਸਕੂਨ ਦੀ ਨੀਂਦ ਆਉਂਦੀ। ਰੋਟੀ ਮਿਲੇ ਇੱਜ਼ਤ ਦੀ। ਹਰੇਕ ਬੰਦਾ ਆਪਦੇ ਘਰੇ ਰਾਜਾ ਜੀ, ਹਰੇਕ ਬੰਦਾ ਇੱਜ਼ਤ ਮਾਣ ਭਾਲਦਾ, ਇੱਜ਼ਤ ਮਾਨ ਸਨਮਾਨ ਮਿਲੇ। ਸਰਕਾਰਾਂ ਦਾ ਇਹ ਕੰਮ ਹੁੰਦਾ ਕਿ ਉਹ ਨੌਕਰੀਆਂ ਦੇਵੇ, ਸਰਕਾਰਾਂ ਲੋਕਾਂ ਨੂੰ ਸਹੂਲਤਾਂ ਦੇਣ, ਸਰਕਾਰਾਂ ਲੋਕਾਂ ਵਾਸਤੇ ਖੜਨ, ਸਰਕਾਰਾਂ ਲੋਕਾਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਕੂਲ ਖੋਲ੍ਹਣ, ਬੱਚੇ ਪੜ੍ਹ ਕੇ ਤਰੱਕੀਆਂ ਕਰਨ। ਇਹ ਸਰਕਾਰਾਂ ਦਾ ਕੰਮ ਹੁੰਦਾ ਉਹਨਾਂ ਨੂੰ ਸਹੂਲਤਾਂ ਦੇ ਕੇ ਉੱਡਣ ਜੋਗੇ ਕਰਨਾ। ਆਲਣੇ ਦੇ ਬੋਟਾਂ ਵਰਗੇ ਬੱਚੇ, ਆਲਣੇ ਵਿੱਚ ਜਿਵੇਂ ਬੋਟ ਹੁੰਦੇ ਨੇ, ਉਹਨਾਂ ਵਰਗੇ ਆਪਣੇ ਬੱਚੇ ਆ, ਉਹਨਾਂ ਨੂੰ ਆਪਾਂ ਉੱਡਣਾ ਸਿਖਾਈਏ, ਉਹਨਾਂ ਦੇ ਖੰਭ ਤਕੜੇ ਹੋਣ, ਉਡਾਰੀਆਂ ਤਾਂ ਉਹਨਾਂ ਨੇ ਆਪ ਮਾਰਨੀਆਂ ਨੇ। ਉਹਨਾਂ ਵਾਸਤੇ ਅਸਮਾਨ ਤਿਆਰ ਕਰੀਏ, ਉੱਡਣ ਵਾਸਤੇ ਉਚਾਈਆਂ ਉਹਨਾਂ ਦੀਆਂ ਆਪ ਛੂਹਣੀਆਂ ਨੇ ਉਹਨਾਂ ਨੇ। ਸੋ ਇਸ ਕਰਕੇ ਜਦੋਂ ਵੀ ਮੇਰੇ ਕੋਲੇ ਮੀਟਿੰਗ ਦੇ ਵਿੱਚ ਕੋਈ ਫਾਈਲ ਆਉਂਦੀ ਹੈ, ਮੈਂ ਪੁੱਛਦਾ ਇਹਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਕੀ ਹੈ ਤੇ ਇਹਦਾ ਨੁਕਸਾਨ ਕੀ ਹੈ। ਉਹ ਨੁਕਸਾਨ ਵਾਲੀ ਤਾਂ ਮੇਰੇ ਕੋਲੇ ਲਿਆਉਂਦੇ ਨਹੀਂ, ਅਫਸਰਾਂ ਨੂੰ ਪਤਾ ਲੱਗ ਗਿਆ ਵੀ ਨੁਕਸਾਨ ਵਾਲੀ ਤਾਂ ਪਰਾਂ ਮਾਰਦਾ ਭਗਾ ਕੇ, ਵੀ ਫਾਇਦਾ ਦੱਸੋ ਲੋਕਾਂ ਨੂੰ ਕੀ ਹੈ। ਦੱਸਦੇ ਨੇ ਇਹਦੇ ਨਾਲ ਐਂ ਹੋ ਜਾਊਗਾ, ਇਹਦੇ ਨਾਲ ਐਂ ਹੋ ਜਾਊਗਾ। ਮੈਂ ਕਿਹਾ ਫਿਰ ਤਾਂ ਠੀਕ ਹੈ, ਇਹਦੇ ਨਾਲ ਚਾਰ ਘਰਾਂ 'ਚ ਰੋਟੀ ਮਿਲੂ ਨਾ, ਚੁੱਲ੍ਹੇ ਬਲਣਗੇ, ਨੌਕਰੀਆਂ। ਆਹ ਤੁਹਾਡੇ ਸਾਹਮਣੇ 63,000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ, 63,000। ਤੁਹਾਡੇ ਚੋਂ ਵੀ ਤੁਹਾਡੇ ਦੋਸਤਾਂ ਮਿੱਤਰਾਂ ਨੂੰ ਜਾਂ ਕੋਈ ਰਿਸ਼ਤੇਦਾਰਾਂ ਨੂੰ ਜਾਂ ਕੋਈ ਪਰਿਵਾਰ ਦੇ ਮੈਂਬਰਾਂ ਨੂੰ ਨੌਕਰੀ ਮਿਲੀ ਹੋਊਗੀ। ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇ ਵੀ 1 ਰੁਪਈਆ ਲੱਗ ਗਿਆ ਜੀ ਸਾਡਾ ਰਿਸ਼ਵਤ ਦਾ, ਜਾਂ ਯਾਰ ਸਾਨੂੰ ਕਿਤੇ MLA ਨੂੰ ਜਾਂ ਮੰਤਰੀ ਨੂੰ ਭਾਲਣਾ ਪੈ ਗਿਆ, ਸਾਡਾ ਤੇਲ ਹੀ ਫੁੱਕ ਗਿਆ ਇੰਨਾ ਵੀ ਉਹਨੂੰ ਭਾਲੀਏ ਤੇ ਉਹ ਸਿਫਾਰਸ਼ ਚੱਲੂਗੀ ਨਾ। ਆਹੀ ਕੈਸ਼ ਤੇ ਫਰਮਾਇਸ਼ ਨੇ ਤਾਂ ਮਰਵਾਏ ਆ ਪਹਿਲਾਂ।
ਮਿਲ ਜਾਣਗੀਆਂ ਨੌਕਰੀਆਂ। ਮੈਨੂੰ ਰਾਹ 'ਚ ਬਹੁਤ ਸਾਰੇ ਨੌਜਵਾਨ ਮੁੰਡੇ ਵੀ ਮਿਲੇ, ਉਹਨਾਂ ਨੇ ਕਿਹਾ ਜੀ ਮਾਸਟਰ ਕੇਡਰ ਦੀਆਂ ਅਸਾਮੀਆਂ, ਉਹਦੀਆਂ ਪੋਸਟਾਂ। ਮੈਂ ਕਿਹਾ ਵੀ ਜਲਦੀ ਕੱਢਾਂਗੇ, ਫੋਨ ਨੰਬਰ ਦੇ ਦੇ, ਫਿਰ ਵੀ ਤੇਥੋਂ ਪੁੱਛ ਲਾਂਗੇ ਕਿਹੜੀ ਗੱਲ ਕਰਦਾ। ਕੋਈ ਕਹਿੰਦਾ ਜੀ ਆਹ ਫਿਜ਼ੀਕਲ ਐਜੂਕੇਸ਼ਨ ਵਾਲਿਆਂ ਦੀਆਂ ਸਾਡੀਆਂ ਪਈਆਂ ਨੇ ਜੀ ਜਿਹੜੇ ਇੰਨੀਆਂ ਅਸਾਮੀਆਂ। ਮੈਂ ਕਿਹਾ ਵੀ ਕੱਢਾਂਗੇ, ਕਿਉਂਕਿ ਜਦੋਂ ਜੇ ਸਕੂਲ ਬਣਾਓਗੇ ਤਾਂ ਉੱਥੇ ਟੀਚਰ ਚਾਹੀਦੇ ਆ, ਹਸਪਤਾਲ ਬਣਾਓਗੇ ਉੱਥੇ ਡਾਕਟਰ, ਨਰਸਾਂ, ਸਟਾਫ ਚਾਹੀਦਾ। ਉਹ ਤੋਂ ਬਿਨਾਂ ਫਿਰ ਸਕੂਲਾਂ ਦਾ ਕੀ ਫਾਇਦਾ ਜੇ ਟੀਚਰ ਹੀ ਹੈ ਨਹੀਂ, ਜੇ ਡਾਕਟਰ ਹੈ ਨਹੀਂ, ਹਸਪਤਾਲਾਂ ਦਾ ਕੀ ਫਾਇਦਾ? Punjab police ਦੇ ਵਿੱਚ 10,000 ਤੋਂ ਵੱਧ ਪੁਲਿਸ ਦੇ ਵਿੱਚ ਭਰਤੀ ਕਰ ਰਹੇ ਆ ਨਵੀਂ। ਇਹ ਨਹੀਂ ਹੈਗਾ ਵੀ ਜਿਹੜੇ ਰਿਟਾਇਰ ਹੋ ਗਏ, ਜਿਹੜੇ ਰਿਟਾਇਰ ਹੋ ਜਾਂਦੇ ਆ 2200 2100, ਉਹ ਤਾਂ ਹਰੇਕ ਸਾਲ ਨਵੇਂ ਰੱਖ ਲੈਂਦੇ ਆ, ਪਰ 10,000 ਹੁਣ ਟੋਟਲ ਸਟਰੈਂਥ ਵਧਾ ਰਹੇ ਆ Punjab police ਦੇ ਵਿੱਚ। ਔਰ Punjab police ਤਾਂ ਕੋਈ ਸਿਫਾਰਿਸ਼ ਨਹੀਂ, ਸਰੀਰ ਹੈ, ਪ੍ਰਮਾਤਮਾ ਨੇ ਦਿੱਤਾ ਹੈ, ਉਹ 'ਚ ਦੌੜ ਹੈ, ਉਹ 'ਚ ਲੌਂਗ ਜੰਪ ਹੈ, ਉਹ 'ਚ ਛਾਤੀ ਕਿੰਨੀ ਚੌੜੀ ਹੈ। ਤਾਂ ਜੋ Punjab police 'ਚ ਆਉਣਾ ਚਾਹੁੰਦੇ ਨੇ Punjab police 'ਚ ਆ ਜਾਓ, ਤਰੱਕੀਆਂ ਵਾਸਤੇ ਵੀ ਗਾਂਹ ਰਾਹ ਖੁੱਲ੍ਹੇ ਨੇ। ਸਾਡੇ ਵੱਲੋਂ ਇਹ ਹੈ ਵੀ ਤੁਸੀਂ ਤਰੱਕੀ ਕਰਨ ਵਾਲੇ ਬਣੋ, ਅਸੀਂ ਤੁਹਾਨੂੰ ਮਾਹੌਲ ਦੇਵਾਂਗੇ ਵੀ ਭਾਈ ਤਰੱਕੀ ਵਾਲਾ ਮਾਹੌਲ ਹੈ, ਪੜ੍ਹਨ ਵਾਸਤੇ ਕਿਤਾਬਾਂ ਲੈ ਲਓ, ਲਾਇਬ੍ਰੇਰੀਆਂ ਖੋਲ੍ਹਤੀਆਂ, ਖੋਲ੍ਹੀ ਜਾਂਦੇ ਆ। ਬਿਜਲੀ ਆਉਂਦੀ ਹੈ ਨਾ ਦਿਨੇ, ਖੇਤਾਂ ਵਾਲੀ ਗੱਲ ਕਰਦਾ ਮੈਂ, ਦਿਨੇ ਆਉਂਦੀ ਹੈ ਨਾ, ਨਹੀਂ ਆਹ ਕੜਾਕੇ ਦੀ ਠੰਡ 'ਚ ਤੁਹਾਨੂੰ ਰਾਤ ਨੂੰ ਪਾਣੀ ਲਾਉਣਾ ਪੈਂਦਾ ਸੀ ਕਣਕਾਂ ਦਾ। ਹੁਣ ਕਦੇ ਗਏ ਹੋ? ਦਿਨੇ ਹੀ ਕਹਿ ਦੱਬਿਆ ਉਹਨਾਂ ਵੀ ਛੱਡ ਪਰੇ, ਬੰਦ ਕਰ ਦੇ, ਕੱਲ੍ਹ ਨੂੰ ਲਾ ਲਾਂਗੇ, ਇਹ ਕਿਹੜਾ ਕਿਤੇ ਜਾਂਦੀ ਹੈ। ਹੁਣ ਪਹਿਲਾਂ ਐ ਸੀ ਵੀ ਲਾ ਲਓ, ਕੋਈ ਪਤਾ ਪਰਸੋਂ ਨੂੰ ਆਊ, ਚੌਥੇ ਨੂੰ ਆਊ, ਇਹਦਾ ਤਾਂ ਕੋਲਾ ਜਾਂ ਮੁੱਕਣ ਵਾਲਾ ਹੀ ਹੈ। ਮੈਂ ਅਖਬਾਰ 'ਚ ਪੜ੍ਹਿਆ ਸੀ ਵੀ ਕੋਲਾ ਖਤਮ ਹੋਊ, ਪਤਾ ਨਹੀਂ ਹੁਣ ਕਦੇ ਕੋਲਾ ਖਤਮ ਹੋਣ ਦੀ ਆਈ ਹੈ ਖਬਰ? ਉਹ ਅਸਲ 'ਚ ਨੀਤਾਂ ਹੀ ਮਾੜੀਆਂ ਸੀ ਇਹਨਾਂ ਦੀਆਂ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਹੁਣ ਕਿਵੇਂ ਆਈ ਜਾਂਦੀ ਹੈ ਜੀ ਬਿਜਲੀ? ਹੁਣ ਕਿਵੇਂ ਆਈ ਜਾਂਦੀ ਹੈ? ਨੀਤਾਂ ਨਹੀਂ ਹੈਗੀਆਂ ਸੀ। ਕੱਸੀਆਂ ਦਾ ਪਾਣੀ ਪਹੁੰਚ ਰਿਹਾ ਟੇਲਾਂ ਤੱਕ, ਖੋਲ੍ਹ ਤੇ ਨਹਿਰਾਂ 'ਚ ਮੋਘੇ। ਪਹਿਲਾਂ ਤਾਂ ਨਹਿਰਾਂ ਲੰਘੀ ਹੋਈ ਜਾਂਦੀਆਂ ਸੀ, ਲੰਘਣ ਵਾਸਤੇ ਬਣਾਈਆਂ ਸੀ ਯਾਰ ਵੀ ਮੋਗੇ ਬਣਾ ਲਓ ਇਹਨਾਂ 'ਚੋਂ, ਇਹਨੂੰ ਕੱਢ ਲਓ ਪਾਣੀ ਇਹਨਾਂ 'ਚੋਂ, ਪਿੱਛੋਂ ਹੋਰ ਛੱਡ ਲਓ, ਉੱਤੋਂ ਤਾਹਾਂ ਤੋਂ ਆਈ ਜਾਂਦਾ, ਛੱਡ ਲਓ, ਛੱਡ ਕੇ ਮੋਘੇ ਬਣਾ ਲਓ। ਕੋਈ ਪਿੰਡ ਕਹਿੰਦਾ ਜੀ 1500 ਕਿੱਲੇ ਦਾ ਫਾਇਦਾ ਹੋ ਜੂ, ਕੋਈ ਕਹਿੰਦਾ ਜੀ 40 ਸਾਲਾਂ ਬਾਅਦ ਪਾਣੀ ਦੇਖਿਆ ਜੀ, ਅਸੀਂ ਤਾਂ ਸੋਚਿਆ ਹੀ ਨਹੀਂ ਸੀ ਵੀ ਕੱਸੀਆਂ ਦੁਬਾਰੇ ਆ ਜਾਣਗੀਆਂ ਜਾਂ ਪਾਈਪਾਂ ਦੁਬਾਰੇ ਪੈ ਜਾਣਗੀਆਂ। ਇਹ ਕੰਮ ਨੇ ਜੀ, ਇਹ ਕੰਮ ਨੇ ਅਸਲ 'ਚ। ਨਹੀਂ ਤਾਂ ਉੱਥੇ ਹੁਣ ਉੱਥੇ ਨਾਅਰੇ ਲਾ ਕੇ ਤੁਰ ਗਏ ਹੋਣਗੇ ਉਹ akalidal ਵਾਲੇ, ਆਲੇ ਦੁਆਲੇ ਖੜਾ ਲੈਂਦਾ ਉਹ ਸੁਖਬੀਰ ਬਾਦਲ 10 15, ਏਦਾਂ ਹੀ ਉਹਦੇ raja warring ਦੇ ਆਲੇ ਦੁਆਲੇ ਖੜੇ ਹੁੰਦੇ ਨੇ। ਉਹ 48 ਜਾਂ ਕਿਸੇ ਨੇ ਇਹਨਾਂ 'ਚ ਹੀ ਕਿਹਾ ਸੀ ਵੀ 12 5 48 ਹੈ ਨਾ, ਉਹ ਪਿੱਛੇ ਹੀ ਖੜਾ ਸੀ ਕੋਈ। ਇਹਦਾ ਮਤਲਬ ਤੁਸੀਂ ਦੇਖੋ, ਪਹਿਲੀ ਗੱਲ ਤਾਂ ਉਹਨੂੰ ਆਪ ਨੂੰ ਨਹੀਂ ਪਤਾ ਵੀ 12 5 ਕਿੰਨਾ ਹੁੰਦਾ। ਗਾਹਾਂ ਨਾਲ ਉਦੋਂ ਵੀ ਅਨਪੜ੍ਹ ਰੱਖੇ ਹੋਏ ਨੇ ਜਿਹੜੇ 48 ਕਹਿੰਦੇ ਨੇ। ਦੱਸੋ ਇਹ ਆਉਣਗੇ ਹੁਣ, ਦੱਸੋ। ਹੈਰਾਨੀ ਦੀ ਗੱਲ ਤਾਂ ਇਹ ਹੈ, ਚਲੋ ਉਹਨੇ 48 ਕਹਿਤਾ, ਤੂੰ ਤਾਂ 60 ਕਰ ਲੈਂਦਾ ਨਾ, 48 ਹੋਈ ਚੱਕਤਾ। ਇਹੀ ਫਿਰ ਫਾਈਲਾਂ ਲਿਆਇਆ ਕਰਨਗੇ ਇਹਨਾਂ ਕੋਲੇ ਵੀ ਆਹ ਦੇਖੋ ਕਰਿਓ ਫਾਈਲ ਜੀ ਸਾਈਨ, ਇਹ 48 ਵਾਲੀਆਂ ਹੀ ਕਰਾਉਣਗੇ।